ਮੰਮਾ ਨੂੰ ਤੇਰੀ ਨੂੰ ਮੈਂ ਭੇਜਣ ਲੱਗਿਆ ਭੈਣ ਦੇ ਨਾਲ ਤੇਰੀ ਦੇ, ਤੂੰ ਇੱਥੇ ਰਹਿਣਾ ਮੇਰੇ ਕੋਲੇ, ਠੀਕ ਆ? ਇੱਕ ਚੰਡੀਗੜ੍ਹ 45D ਦੇ ਵਿੱਚੋਂ ਅਸੀਂ ਮਾਤਾ ਕਿਰਨ ਬਾਲਾ ਤੇ ਉਹਨਾਂ ਦਾ ਬੇਟਾ ਪਾਰਸ ਬੰਸਲ ਦੋਨਾਂ ਨੂੰ ਫਲੈਟ ਦੇ ਵਿੱਚੋਂ ਲੈ ਕੇ ਆਏ। ਕੋਈ ਬੰਦਾ ਤਾਂ ਹੋਵੇ ਇਹਦੀ ਸਪੋਰਟ ਕਰਨ ਵਾਲਾ ਵਿਚਾਰੇ ਦੀ ਵਾਲਾ। ਫਿਰ ਇਹ ਇਕੱਲਾ ਕੀ ਕਰੇ, ਫਿਰ ਇਕੱਲਾ ਮੈਂਟਲੀ ਹੋ ਗਿਆ, ਫਿਰ ਜੋ ਉਹ ਤੋਂ ਬਣ ਪੜਦਾ ਉਹ ਕਰਦਾ, ਜਿਹਦੇ ਵਿੱਚ ਕਈ ਵਾਰੀ ਇਰੀਟੇਟ ਹੋ ਕੇ ਮਾਂ ਦੇ ਨਾਲ ਵੀ ਲੜ ਪੈਂਦਾ। ਅਕਸਰ ਮਾਂ ਪੁੱਤ ਆਪਸ ਵਿੱਚ ਆਮ ਘਰਾਂ ਦੇ ਵਿੱਚ ਆਪਾਂ ਗੁੱਸੇ ਗਿੱਲੇ ਇੱਕ ਦੂਸਰੇ ਨਾਲ ਹੋ ਜਾਂਦੇ ਆ, ਪਰ ਮਾਂ ਇਸ ਮੂਹਰਿਓਂ ਲੜਨ ਜੋਗੀ ਹੈ ਹੀ ਨਹੀਂ ਸੀਗੀ। ਤੇ ਫਿਰ ਪਾਰਸ ਆਪਦੀ ਫਰਸਟ੍ਰੇਸ਼ਨ ਕਿੱਥੇ ਕੱਢੇ, ਕਿਹਦੇ ਨਾਲ ਗੱਲ ਕਰੇ? ਗੁੱਸੇ 'ਚ ਜੇ ਕੋਈ ਲਫ਼ਜ਼ ਬੋਲਦਾ ਨਾਰਮਲ ਵੀ, ਉਹ ਸਟੇਟਸ ਪਾ ਕੇ ਫਿਰ WhatsApp ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਭੇਜ ਦਿੰਦਾ। ਤੇ ਹੁਣ ਇਹ ਦੋਨੋਂ ਮਾਂ ਪੁੱਤ ਆਪਣੀ ਪਾਰਸ ਭੈਣ ਦੇ ਘਰੇ ਚੱਲਿਆ। ਹਾਂ ਮਾਂ, ਕੀ ਕਹਿੰਦੇ ਹੋ? ਹੈਂ? Thank you, thank you, thank you. ਤੁਹਾਡਾ ਸ਼ੁਕਰੀਆ ਮਾਂ, ਤੁਸੀਂ ਸਾਡੇ ਘਰ ਆਏ, ਸ਼ੁਕਰੀਆ ਤੁਹਾਡਾ। ਬੇਟੀ ਕੋਲੇ ਜਾਣਾ ਕਿ ਪਾਰਸ ਕੋਲੇ ਜਾਣਾ?
ਮੈਂ ਰਹਿ ਨਹੀਂ ਸਕਦੀ।
ਅੱਛਾ, ਨਹੀਂ, ਪਾਰਸ ਤੋਂ ਬਿਨਾਂ ਨਹੀਂ ਰਹਿ ਸਕਦੀ, ਮੈਨੂੰ ਪਤਾ, ਤੂੰ ਪਾਰਸ ਨੂੰ ਬਹੁਤ ਪਿਆਰ ਕਰਦੀ ਹੈ। ਪਰ ਮਾਂ, ਤੈਨੂੰ ਇੱਕ ਗੱਲ ਦੱਸਾਂ, ਪਾਰਸ ਤੈਨੂੰ ਬਹੁਤ ਪਿਆਰ ਕਰਦਾ, ਤੂੰ ਭਾਗਾਂ ਵਾਲੀ ਆ, ਤੇਰਾ ਪੁੱਤ ਤੈਨੂੰ ਇੰਨਾ ਪਿਆਰ ਕਰਨ ਵਾਲਾ ਪੁੱਤ ਮਿਲਿਆ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। 19/3/2024 ਚੰਡੀਗੜ੍ਹ 45D ਦੇ ਵਿੱਚੋਂ ਅਸੀਂ ਮਾਤਾ ਕਿਰਨ ਬਾਲਾ ਤੇ ਉਹਨਾਂ ਦਾ ਬੇਟਾ ਪਾਰਸ ਬੰਸਲ ਦੋਨਾਂ ਨੂੰ ਫਲੈਟ ਦੇ ਵਿੱਚੋਂ ਲੈ ਕੇ ਆਏ। ਉੱਥੇ ਦੋਨੋਂ ਮਾਂ ਪੁੱਤ ਰਹਿੰਦੇ, ਇਕੱਲੇ ਹੀ ਆਪਣਾ ਜੀਵਨ ਬਤੀਤ ਕਰ ਰਹੇ ਸੀ। ਠੀਕ ਆ, ਰਿਸ਼ਤੇਦਾਰ ਵੀ ਭੈਣ ਭਰਾ ਸਮੇਂ ਸਿਰ ਜਾਂਦੇ, ਮਿਲ ਕੇ ਆਉਂਦੇ, ਪਰ ਸਾਰਾ ਦਿਨ ਇਕੱਲਾ ਪਾਰਸ ਆਪਣੀ ਮਾਂ ਨੂੰ ਸੰਭਾਲਦਾ, ਨਵਾਉਂਦਾ, ਧਵਾਉਂਦਾ, ਟਾਇਲਟ ਵਾਸ਼ਰੂਮ ਵੀ ਸਾਫ਼ ਕਰਦਾ, ਕਿਉਂਕਿ ਮਾਂ ਪਿਛਲੇ 10-12 ਸਾਲਾਂ ਤੋਂ ਆਪਣੇ ਆਪ ਨੂੰ ਸੰਭਾਲਣ ਦੇ ਯੋਗ ਨਹੀਂ, ਵੀਲ ਚੇਅਰ ਤੇ ਆ। ਇਕੱਲਾ ਬੱਚਾ ਇਰੀਟੇਟ ਹੋਣ ਲੱਗ ਗਿਆ, ਹੌਲੀ ਹੌਲੀ ਸਮੱਸਿਆ ਵਧਣ ਲੱਗ ਗਈ। ਆਪਣੇ ਨਾਲ ਦੇ ਜਿਹੜੇ ਬੱਚੇ ਪੜ੍ਹਦੇ ਸੀ ਇਹਦੇ ਨਾਲ ਕਿਸੇ ਟਾਈਮ, ਉਹਨਾਂ ਦੀਆਂ ਫੋਟੋਆਂ ਫੇਸਬੁੱਕ ਤੇ ਦੇਖਦਾ, ਮੈਰਿਜ ਹੋ ਗਈ, ਕਿਸੇ ਨੇ ਗੱਡੀ ਲੈ ਲਈ, ਕਿਸੇ ਨੇ ਘਰ ਲੈ ਲਿਆ।
ਕਿਸੇ ਨੇ ਬਿਜ਼ਨਸ ਵਧਾ ਲਿਆ, ਤਾਂ ਪਾਰਸ ਉਹਨਾਂ ਚੀਜ਼ਾਂ ਨੂੰ ਦੇਖ ਦੇਖ ਕੇ ਆਪਣੇ ਆਪ ਨਾਲ ਕੰਪੇਅਰ ਕਰਦਾ ਹੌਲੀ ਹੌਲੀ ਡਿਪਰੈਸ਼ਨ ਜਾਣ ਲੱਗਾ। ਭੈਣ ਵਿਆਹੀ ਹੋਈ ਆ, ਉੱਥੋਂ ਦੂਰ ਆ ਕਾਫੀ ਅੱਗੇ। ਇਹ ਵੀ ਸਮੇਂ ਤੇ ਆਉਂਦੇ, ਇਹ ਵੀ ਆਪਣੇ ਘਰੇ, ਇਹਦੀ ਵੀ ਸੱਸ ਬਿਮਾਰ ਆ, ਮੰਜੇ ਤੇ ਪਈ ਆ, ਉਹਨੂੰ ਸਾਂਭਦੀ ਆ। ਮਾਸੀਆਂ ਇੱਥੇ ਲੁਧਿਆਣੇ ਆ, ਮਾਸੜ ਸਮੇਂ ਤੇ ਜਾਂਦੇ, ਜਿੰਨੀ ਕੁ ਮਦਦ ਕਰਨ ਦੇ ਯੋਗ ਸੀਗੇ ਕਰਦੇ, ਪਰ ਜਿਹੜੀ ਜ਼ਰੂਰਤ ਸੀ ਪਾਰਸ ਨੂੰ ਉਹ ਸੀਗੀ ਸਮੇਂ ਦੀ, ਵੀ ਉਹਨੂੰ ਕੋਈ ਸਮਾਂ ਦੇਵੇ। ਮਹੀਨਾ 2 ਮਹੀਨੇ ਬੰਦਾ ਉੱਥੇ ਲਾ ਆਉਂਦਾ ਪਰਿਵਾਰ ਕੋਲੇ, ਆਪਦੀ ਭੈਣ ਕੋਲੇ, ਆਪਦੇ ਨਾਨਕੀ, ਆਪਣੀ ਮਾਸੀ ਕੋਲੇ, ਭੂਆ ਕੋਲੇ। ਉਹ ਸਮਾਂ ਹੈ ਹੀ ਨਹੀਂ ਕਿਸੇ ਕੋਲੇ ਅੱਜ। ਨਾ ਮਾਸੀਆਂ ਕੋਲੇ ਟਾਈਮ ਰਹਿ ਗਿਆ, ਨਾ ਭੂਆ ਕੋਲੇ ਰਹਿ ਗਿਆ, ਨਾ ਚਾਚੇ ਤਾਇਆਂ ਕੋਲੇ ਰਹਿ ਗਿਆ। ਹਰ ਬੰਦਾ ਆਪਣੇ ਆਪ ਦੇ ਜੋਗਾ ਰਹਿ ਗਿਆ। ਤਾਂ ਫਿਰ ਪਾਰਸ ਦੀ ਉਮਰ 35 ਸਾਲ ਦੇ ਕਰੀਬ ਹੋ ਚੱਲੀ ਸੀ। ਪਾਪਾ ਦਾ ਕਮਾਇਆ ਹੋਇਆ ਪੈਸਾ ਵੀ ਪਿਆ ਕੋਲੇ, ਪਰ ਖੁਦ ਦੀ ਕਮਾਈ ਨਹੀਂ ਸੀ ਕੀਤੀ ਹੋਈ ਕੋਈ ਵੀ। ਫਿਰ ਆਪਣੇ ਬਹੁਤ ਸਾਰੇ ਸੁਪਨੇ ਸੀ ਜਿਹੜੇ ਪਾਰਸ ਦੇ, ਉਹ ਕਿਤੇ ਨਾ ਕਿਤੇ ਟੁੱਟ ਰਹੇ ਸੀ ਤੇ ਇਹਨੂੰ ਫੀਲ ਹੋ ਰਿਹਾ ਸੀ ਵੀ ਮੇਰਾ ਕੀ ਬਣੂ ਹੁਣ। ਤੇ ਜਿਹਦੇ ਵਿੱਚ ਕਈ ਵਾਰੀ ਇਰੀਟੇਟ ਹੋ ਕੇ ਮਾਂ ਦੇ ਨਾਲ ਵੀ ਲੜ ਪੈਂਦਾ। ਤੇ ਅਕਸਰ ਮਾਂ ਪੁੱਤ ਆਪਸ ਵਿੱਚ ਆਮ ਘਰਾਂ ਦੇ ਵਿੱਚ ਆਪਾਂ ਗੁੱਸੇ ਗਿੱਲੇ ਇੱਕ ਦੂਸਰੇ ਨਾਲ ਹੋ ਜਾਂਦੇ ਆ, ਪਰ ਮਾਂ ਇਸ ਮੂਹਰਿਓਂ ਲੜਨ ਜੋਗੀ ਹੈ ਹੀ ਨਹੀਂ ਸੀਗੀ। ਤੇ ਫਿਰ ਪਾਰਸ ਆਪਦੀ ਫਰਸਟ੍ਰੇਸ਼ਨ ਕਿੱਥੇ ਕੱਢੇ, ਕਿਹਦੇ ਨਾਲ ਗੱਲ ਕਰੇ? ਤਾਂ ਉਹ ਚੀਜ਼ ਹੌਲੀ ਹੌਲੀ ਫਰਸਟ੍ਰੇਸ਼ਨ ਇੰਨੀ ਵੱਧ ਗਈ, ਫਿਰ ਇਹ ਆਪਣੇ ਰਿਸ਼ਤੇਦਾਰਾਂ ਨੂੰ ਕਈ ਵਾਰੀ WhatsApp ਤੇ ਸਟੇਟਸ ਪਾ ਕੇ ਦੱਸਣ ਲੱਗ ਜਾਂਦਾ। ਮਾਂ ਨੂੰ ਗੁੱਸੇ 'ਚ ਜੇ ਕੋਈ ਲਫ਼ਜ਼ ਬੋਲਦਾ ਨਾਰਮਲ ਵੀ, ਉਹ ਸਟੇਟਸ ਪਾ ਕੇ ਫਿਰ WhatsApp ਤੇ ਆਪਣੇ ਪਰਿਵਾਰਕ ਮੈਂਬਰਾਂ ਨੂੰ ਭੇਜ ਦਿੰਦਾ। ਚਲੋ waheguru ਜੀ ਦੀ ਕਿਰਪਾ ਹੋਈ, ਸੱਚੇ ਪਾਤਸ਼ਾਹ ਨੇ ਮਿਹਰ ਕੀਤੀ, ਸਾਡੇ ਤੱਕਰ ਉਹ ਆਵਾਜ਼ ਪਹੁੰਚੀ। ਤੋਂ 45D ਤੋਂ ਅਸੀਂ ਜਾ ਕੇ ਉੱਥੋਂ ਲੈ ਕੇ ਆਏ। ਜਦੋਂ ਉਹਨਾਂ ਦੀ ਮਾਸੀ ਜੀ ਦੀ ਬੇਟੀ ਨੇ ਅਪਰੋਚ ਕੀਤੀ ਸਾਡੇ ਤੱਕਰ, ਸਾਨੂੰ ਫੋਟੋ ਵੀਡੀਓ ਦਿਖਾਈਆਂ, ਤਾਂ ਅਸੀਂ ਪਾਰਸ ਨੂੰ ਤੇ ਪਾਰਸ ਦੀ ਮੰਮੀ ਨੂੰ ਉੱਥੋਂ ਲੋਕਲ ਪੁਲਿਸ ਸਟੇਸ਼ਨ ਤੇ ਨਾਲ ਲੈ ਕੇ ਮੁਲਾਜ਼ਮਾਂ ਨੂੰ ਘਰ ਗਏ। ਉੱਥੋਂ ਰੈਸਕਿਊ ਕਰਕੇ ਮਾਤਾ ਜੀ ਨੂੰ ਤੇ ਪਾਰਸ ਨੂੰ ਲੈ ਕੇ ਆਏ। ਇੱਥੇ ਹੁਣ ਟ੍ਰੀਟਮੈਂਟ ਚੱਲ ਰਿਹਾ ਸੀਗਾ। ਅੱਜ 27 ਤਰੀਕ ਹੋ ਗਈ, ਅਸੀਂ 19 ਤਰੀਕ ਨੂੰ ਲੈ ਕੇ ਆਏ ਸੀ। 8 ਦਿਨ ਹੋ ਗਏ ਕਰੀਬ ਪਾਰਸ ਤੇ ਪਾਰਸ ਦੇ ਮਦਰ ਸਾਡੇ ਕੋਲ ਇੱਥੇ ਰਹਿ ਰਹੇ supneya da ghar। ਤੇ ਅੱਜ ਇਹਨਾਂ ਦੀ ਸਿਸਟਰ ਰੁਚਿਕਾ ਗੁਪਤਾ ਤੇ ਮਾਸਟਰ ਜੀ ਸਾਡੇ ਕੋਲ ਆਏ। ਭੈਣ ਕਹਿੰਦੀ ਵੀ ਮੈਂ ਚਾਹੁੰਦੀ ਹਾਂ ਵੀ ਆਪਣੇ ਕੋਲੇ ਲੈ ਕੇ ਜਾਣਾ ਆਪਣੀ ਮਦਰ ਨੂੰ, ਵੀ ਮੈਨੂੰ ਪਹਿਲਾਂ ਪਤਾ ਨਹੀਂ ਸੀ ਵੀ ਪਾਰਸ ਇੰਨਾ ਤਕਲੀਫ 'ਚ ਆ, ਮੈਂ ਹੈਲਪ ਨਹੀਂ ਕਰ ਸਕੀ ਇਹਨਾਂ ਦੀ, ਵੀ ਉਹਦੇ ਲਈ ਮੈਂ ਸੌਰੀ ਹਾਂ ਵੀ ਪਰ ਮੈਂ ਆਪਣੀ ਮੰਮੀ ਦੀ ਸੇਵਾ ਕਰਨੀ ਚਾਹੁੰਦੀ ਹਾਂ, ਵੀ ਮੈਂ ਆਪਣੇ ਭਰਾ ਦਾ ਵੀ ਖਿਆਲ ਰੱਖੂੰਗੀ, ਸਮੇਂ-ਸਮੇਂ ਤੇ ਦਵਾਈ ਵੀ ਲੈ ਕੇ ਜਾਵਾਂਗੇ ਅਸੀਂ ਤੁਹਾਡੇ ਕੋਲੋਂ ਆ ਕੇ, ਵੀ ਪਰ ਮੈਂ ਆਪਣੀ ਮੰਮੀ ਨੂੰ ਆਪਣੇ ਕੋਲੇ ਰੱਖ ਕੇ ਉਹਦੀ ਸੇਵਾ ਕਰਨਾ ਚਾਹੁੰਦੀ ਹਾਂ।
ਚਲੋ, ਅਸੀਂ ਵੀ ਇਸ ਭੈਣ ਦੀ ਇਸ ਇੱਛਾ ਨੂੰ ਮੰਨਦੇ ਹਾਂ, ਇਹਨੂੰ ਪ੍ਰੋਮਿਸ ਕੀਤਾ ਵੀ ਭੈਣ ਮੇਰੀ, ਅਸੀਂ ਵੀ ਤੇਰੇ ਨਾਲ ਆ, ਪਰ ਖਿਆਲ ਰੱਖਿਓ ਇਸ ਗੱਲ ਦਾ ਵੀ ਇਹਨਾਂ ਨੂੰ ਮੈਡੀਸਨ ਦੀ ਬਹੁਤ ਜ਼ਰੂਰਤ ਆ, ਪਾਰਸ ਨੂੰ ਤਾਂ ਬਹੁਤ ਜ਼ਿਆਦਾ। ਜੇ ਪਾਰਸ ਸਾਡੇ ਕੋਲ ਰਹਿ ਪੈਂਦਾ ਇਕੱਲਾ, ਮਾਤਾ ਜੀ ਨੂੰ ਲੈ ਜਾਂਦੇ ਤਾਂ ਵੀ ਚੰਗਾ ਸੀ, ਪਰ ਪਾਰਸ ਤੋਂ ਬਿਨਾਂ ਮਾਂ ਨਹੀਂ ਰਹਿੰਦੀ। ਮਾਂ ਕਹਿੰਦੀ ਮੈਂ ਪਾਰਸ ਤੋਂ ਬਿਨਾਂ ਨਹੀਂ ਰਹਿ ਸਕਦੀ। ਤੇ ਹੁਣ ਇਹ ਦੋਨੋਂ ਮਾਂ ਪੁੱਤ ਆਪਣੀ ਪਾਰਸ ਭੈਣ ਦੇ ਘਰੇ ਚੱਲਿਆ। ਭੈਣੇ, ਕਿੱਥੇ ਰਹਿੰਦੇ ਤੁਸੀਂ ਹਰਿਆਣੇ?
ਕਰਨਾਲ।
ਕਰਨਾਲ ਰਹਿੰਦੇ ਨੇ ਇਹ। ਹੁਣ ਉੱਥੇ ਰਹਿਣਗੇ ਮਾਤਾ ਕਿਰਨ ਵਾਲਾ ਤੇ ਪਾਰਸ ਬੰਸਲ। ਅਗਲਾ ਜੀਵਨ ਇਹਨਾਂ ਦਾ ਖੁਸ਼ੀਆਂ ਤੇ ਤੰਦਰੁਸਤੀ ਭਰਿਆ ਹੋਵੇ। ਤੁਸੀਂ ਵੀ ਸਾਰੇ ਅਰਦਾਸ ਕਰਿਓ, ਸਾਨੂੰ ਵੀ ਪ੍ਰਮਾਤਮਾ ਹਿੰਮਤ ਬਖਸ਼ਣ ਸੱਚੇ ਪਾਤਸ਼ਾਹ, ਅਸੀਂ ਮਾਤਾ ਤੇ ਪਾਰਸ ਦੇ ਆਉਣ ਵਾਲੇ ਜੀਵਨ 'ਚ ਦੁੱਖ ਸੁੱਖ ਦੇ ਸਾਥੀ ਬਣ ਸਕੀਏ। ਤੇ ਸਾਡੀ ਭੈਣ ਨੂੰ ਵੀ waheguru ਹਿੰਮਤ ਬਖਸ਼ਣ ਵੀ ਆਪਣੀ ਜ਼ਿੰਮੇਵਾਰੀ ਨਿਭਾ ਸਕੇ। ਤੇ ਤੁਹਾਡਾ ਵੀ ਬਹੁਤ ਧੰਨਵਾਦ ਜੀ, ਤੁਸੀਂ ਜਿਹੜਾ ਉਸ ਦਿਨ ਤੋਂ ਲੈ ਕੇ, ਜਿੱਦਣ ਤੋਂ ਲੈ ਕੇ ਆਏ ਆ, ਹਰ ਰੋਜ਼ ਇਹ ਇੱਥੇ ਪਾਰਸ ਕੋਲੇ ਆ ਰਹੇ ਨੇ ਲਗਾਤਾਰ, ਲੁਧਿਆਣੇ ਤੋਂ ਹੀ ਨੇ, ਪਰ ਇੰਨਾ ਸਮਾਂ ਅੱਜ ਕੱਲ੍ਹ ਕਿਸੇ ਕੋਲੇ ਨਹੀਂਗਾ, ਫਿਰ ਵੀ ਇਹਨਾਂ ਨੇ ਸਮੇਂ ਚੋਂ ਸਮਾਂ ਕੱਢ ਕੇ ਆਪਣੀਆਂ ਡਿਊਟੀਆਂ ਇੱਥੇ ਨਿਭਾਈਆਂ। ਇਹਨਾਂ ਦਾ ਵੀ ਧੰਨਵਾਦ। Waheguru ji ਕਾ ਖਾਲਸਾ, waheguru ਜੀ। ਆ ਲੈ ਪਾਰਸ ਫੋਨ ਆਪਣਾ ਪੁੱਤ। ਠੀਕ ਆ ਪਾਰਸ, ਤੇਰਾ ਫੋਨ ਤੈਨੂੰ ਦਿੱਤਾ। Thank you ਭੈਣੇ, ਤੂੰ ਇੱਥੇ ਆਈ, ਆਪਣੀ ਜ਼ਿੰਮੇਵਾਰੀ ਨਿਭਾ ਰਹੀ।